ਦ੍ਰਿਸ਼ਟੀ ਪਾਣੀ 'ਚ ਰੱਖੋ ਤੇ ਗੁਰਬਾਣੀ ਦਾ ਜਪ ਕਰੋ ਪੂਰੀ ਇਕਾਗਰਤਾ ਦੇ ਨਾਲ, ਤੇ ਦ੍ਰਿਸ਼ਟੀ ਦੇ ਰਾਹੀਂ ਬਾਣੀ ਨੂੰ ਪਾਣੀ ਦੇ ਵਿੱਚ ਪ੍ਰਵੇਸ਼ ਕਰੋ ਤਾਂ ਕਿ ਪਾਣੀ ਅੰਮ੍ਰਿਤ ਬਣ ਜਾਏ। ਗੱਲ ਤੇ ਇਤਨੀ, ਬਾਣੀ ਪਾਣੀ ਨੂੰ ਅੰਮ੍ਰਿਤ ਬਣਾ ਸਕਦੀ ਹੈ, ਬਾਣੀ ਜੀਵਨ ਨੂੰ ਵੀ ਅੰਮ੍ਰਿਤ ਬਣਾ ਸਕਦੀ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਐਸੇ ਮਨੁੱਖ ਦੀ ਦ੍ਰਿਸ਼ਟੀ ਅੰਮ੍ਰਿਤਮਈ ਹੋ ਜਾਂਦੀ ਹੈ, ਐਸੇ ਮਨੁੱਖ ਦੇ ਬੋਲ ਅੰਮ੍ਰਿਤਮਈ ਹੋ ਜਾਂਦੇ ਨੇ, ਐਸੇ ਮਨੁੱਖ ਦਾ ਸਾਰੇ ਦਾ ਸਾਰਾ ਵਿਵਹਾਰ ਅੰਮ੍ਰਿਤਮਈ ਹੋ ਜਾਂਦਾ ਹੈ। ਮੂਲ ਬਾਣੀ ਹੈ, ਫਿਰ ਬਾਣੇ ਨੂੰ ਕੋਈ ਖਤਰਾ ਨਹੀਂ। ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਸਰੀਰ ਦਾ ਜੀਵਨ ਜਨਮ ਪਹਿਲੇ ਹੈ, ਮਰਨ ਬਾਅਦ ਵਿੱਚ। ਜਨਮ ਹੋ ਗਿਆ, ਹੁਣ ਮਰਨਾ ਹੋਵੇਗਾ। ਇਹਦਾ ਫਲ ਕੀ ਹੈ? ਤਨ ਨੂੰ ਜਿਵਾਣਾ, ਤਨ ਨੂੰ ਜ਼ਿੰਦਾ ਰੱਖਣਾ। ਇੱਕ ਮਿਹਨਤ ਉਹ ਹੈ ਅਸੀਂ ਇਸ ਵਾਸਤੇ ਕਰਦੇ ਹਾਂ ਤਨ ਜ਼ਿੰਦਾ ਰਵੇ। ਇੱਕ ਮਿਹਨਤ ਉਹ ਹੈ ਅਸੀਂ ਇਸ ਵਾਸਤੇ ਕਰਦੇ ਹਾਂ ਮਨ ਮਰ ਜਾਏ, ਮਨ ਮਰ ਜਾਏ, ਮਨ ਮਰੇ ਧਾਤ ਮਰ ਜਾਏ, ਬਿਨ ਮਨ ਮੂਏ ਕੈਸੇ ਹਰ ਪਾਏ। ਇਹ ਲਫ਼ਜ਼ ਵੀ ਦੁਹਰਾ ਦਿਆਂ, ਤਨ ਮਰ ਕੇ ਰਾਖ ਹੋ ਜਾਂਦਾ ਹੈ, ਖਾਕ ਹੋ ਜਾਂਦਾ ਹੈ, ਮਨ ਮਰ ਕੇ ਪਰਮਾਤਮਾ ਹੋ ਜਾਂਦਾ ਹੈ, ਈਸ਼ਵਰ ਹੋ ਜਾਂਦਾ ਹੈ, ਈਸ਼ਵਰ ਹੋ ਜਾਂਦਾ ਹੈ। ਮਰਨਾ ਪਹਿਲੇ ਹੋਵੇਗਾ, ਜੀਵਨ ਬਾਅਦ ਵਿੱਚ ਹੋਵੇਗਾ। ਧਾਰਮਿਕ ਸਰੀਰਕ ਜਨਮ ਪਹਿਲੇ ਹੋਵੇਗਾ, ਮਰਨਾ ਬਾਅਦ ਵਿੱਚ ਹੋਵੇਗਾ। ਦੂਸਰਾ ਨੁਕਤਾ, ਤਨ ਦਾ ਸਾਰਾ ਜੀਵਨ ਤੇ ਬਾਹਰ ਦੀ ਸਾਰੀ ਭੱਜ ਦੌੜ, ਉਹਦਾ ਕੇਂਦਰ ਧਨ ਹੈ, ਧਨ ਹੈ। ਤੇ ਧਰਮ ਦਾ ਵਿਕਾਸ ਉਸ ਮਨੁੱਖ ਦੇ ਅੰਦਰ ਹੁੰਦਾ ਹੈ। ਮਨ ਨੂੰ ਮਾਰਨਾ ਜਾਂ ਮਨ ਦਾ ਮਰਨਾ ਜਿਹੜਾ ਕਬੂਲ ਕਰ ਲੈਂਦਾ ਹੈ, ਪ੍ਰਵਾਨ ਕਰ ਲੈਂਦਾ ਹੈ ਤੇ ਯਤਨ ਕਰ ਲੈਂਦਾ ਹੈ, ਐਸੇ ਮਨੁੱਖ ਦਾ ਧਨ ਕਮਾਣਾ ਵੀ ਧਰਮ ਕਮਾਣਾ ਹੋ ਜਾਂਦਾ ਹੈ, ਐਸੇ ਮਨੁੱਖ ਦਾ ਧੰਦਾ ਵੀ ਧਰਮ ਹੋ ਜਾਂਦਾ ਹੈ। ਦੂਸਰਾ ਨੁਕਤਾ, ਮਰਨ ਤੇ ਕਬੂਲ ਹੀ ਨਹੀਂ, ਕਬੂਲ ਹੀ ਨਹੀਂ, ਐਸੇ ਮਨੁੱਖ ਦਾ ਧਰਮ ਵੀ ਧੰਦਾ ਹੀ ਹੋ ਜਾਂਦਾ ਹੈ, ਹੋਰ ਕੁਝ ਵੀ ਨਹੀਂ, ਧਰਮ ਵੀ ਕਿਰਤ ਹੋ ਜਾਂਦਾ ਹੈ।
ਹੁਣ ਧੰਦੇ ਦੇ ਵਿੱਚ ਜਿਤਨੀ ਬੇਈਮਾਨੀ ਹੋਵੇਗੀ, ਉਸ ਮਨੁੱਖ ਦੇ ਧਰਮ ਦੇ ਵਿੱਚ ਵੀ ਉਤਨੀ ਬੇਈਮਾਨੀ ਹੋਵੇਗੀ। ਧੰਦੇ ਦੇ ਵਿੱਚ ਜਿਤਨਾ ਛਲ ਤੇ ਕਪਟ ਹੋਵੇਗਾ, ਐਸੇ ਮਨੁੱਖ ਦੇ ਧਰਮ ਦੇ ਵਿੱਚ ਵੀ ਛਲ ਤੇ ਕਪਟ ਹੋਵੇਗਾ, ਕੁਝ ਵੀ ਨਹੀਂ ਹੋਵੇਗਾ। ਫਿਰ ਧਾਰਮਿਕ ਵਿਦਵਾਨ ਐਸਾ ਕਹਿ ਰਹੇ ਨੇ, ਇਸ ਨੁਕਤੇ ਨੂੰ ਹਮੇਸ਼ਾ ਯਾਦ ਰੱਖਣਾ, ਜੋ ਧਨ ਦੀ ਬੁਨਿਆਦ ਧਰਮ ਨਹੀਂ ਰੱਖ ਸਕਿਆ ਤਾਂ ਫਿਰ ਅਧਰਮ ਹੋਵੇਗਾ, ਪਾਪ। ਮਹਾਰਾਜ ਕਹਿੰਦੇ ਨੇ ਅਧਿਕ ਤਰ ਤੇ ਐਸਾ ਹੀ ਹੈ, ਪਾਪਾਂ ਬਾਝੋਂ ਹੋਵੇ ਨਾਹੀ, ਮੋਇਆਂ ਸਾਥ ਨਾ ਜਾਏ। ਇਹ ਬਿਨਾਂ ਪਾਪ ਤੋਂ ਨਹੀਂ ਹੋ ਸਕਦੀ। ਬਾਰ ਬਾਰ ਮਾਫੀ ਮੰਗ ਲਵਾਂ, ਕਿਉਂਕਿ ਇਹ ਬੋਲ ਸਾਰੀ ਦੁਨੀਆ 'ਚ ਜਾਂਦੇ। ਜਿਤਨਾ ਚੋਟੀ ਦਾ ਧਨਵਾਨ, 99% ਉਤਨੇ ਹੀ ਚੋਟੀ ਦੇ ਪਾਪੀ। ਪਾਪਾਂ ਬਾਝੋਂ ਹੋਵੇ ਨਾ, ਮੋਇਆਂ ਸਾਥ ਨਾ ਜਾਏ। ਦੁਨੀਆ ਦੇ ਵਿੱਚ ਬਹੁਤ ਵੱਡੇ ਵੱਡੇ ਵਪਾਰੀ ਯੂਰਪ ਦੇ ਵਿੱਚ ਨੇ, ਤੇ ਯੂਰਪੀਅਨ ਲੋਕ ਕਹਿੰਦੇ ਨੇ ਕੋਈ ਚੀਜ਼ ਬਣਾਈ ਹੈ ਜਾਂ ਵੇਚਣ ਲੱਗੇ ਆ, 100% ਮੁਨਾਫਾ ਨਹੀਂ, 100% ਮੁਨਾਫਾ ਨਹੀਂ ਤੇ ਕੀ ਧੰਦਾ। ਹੁਣ 100% ਮੁਨਾਫਾ ਲੈਣਾ ਕਿਸੇ ਵਸਤੂ 'ਚ, ਇਹ ਤੇ ਗ੍ਰਾਹਕ ਦਾ ਖੂਨ ਪੀਣਾ, ਇਹ ਤੇ ਉਹਨੂੰ ਨਿਚੋੜਨਾ, ਇਹ ਤੇ ਉਹਦਾ ਖੂਨ ਪੀਣਾ। ਤੇ ਯੂਰਪ ਦਾ ਵਪਾਰ ਸਾਰੀ ਦੁਨੀਆ ਤੇ ਛਾਇਆ ਹੋਇਆ ਹੈ, ਮੁਨਾਫਾ 100%। 100% ਮੁਨਾਫਾ ਨਾ ਹੋਵੇ ਉਹ ਕੰਮ ਹੀ ਨਹੀਂ ਕਰਦੇ। ਬਲਕਿ ਇੰਗਲੈਂਡ ਦੇ ਤੇ ਮੈਂ ਕੁਝ ਗੋਰਿਆਂ ਤੋਂ ਸੁਣਿਆ, ਇਹ ਜਿਸ ਦਿਨ ਦੇ ਹਿੰਦੁਸਤਾਨੀ ਆਏ ਨੇ ਇਹ 10% ਤੇ ਵੀ ਧੰਦਾ ਕਰਨ ਲੱਗ ਪਏ ਨੇ। 10% ਮੁਨਾਫਾ, 10% ਸਾਡਾ ਸਿਲਸਿਲਾ ਖਰਾਬ ਕਰ ਦਿੱਤਾ ਹੈ। 100% ਮੁਨਾਫਾ। ਇਹ ਧੰਦਾ ਪਾਪ ਤੇ ਖੜਾ ਹੈ। ਇਸ ਧੰਦੇ ਤੋਂ ਜਿਤਨਾ ਧਨ ਆਇਆ ਹੈ, ਇਹਦੀ ਬੁਨਿਆਦ ਪਾਪ ਹੈ। ਅਧਿਕਤਰ ਧੰਦਾ ਛੋਟਾ ਹੈ ਵੱਡਾ ਹੈ, 99% ਛਲ ਕਪਟ ਤੇ ਖੜਾ ਹੈ, ਬੇਈਮਾਨੀ ਤੇ ਖੜਾ ਹੈ। ਪਾਪਾਂ ਬਾਝੋਂ ਹੋਵੇ ਨਾਹੀ, ਮੋਇਆਂ ਸਾਥ ਨਾ ਜਾਏ।
ਅਗਰ ਧਨ ਪਾਪ ਤੇ ਖੜਾ ਹੈ, ਐਸੇ ਮਨੁੱਖ ਦਾ ਧਰਮ ਪੁੰਨ ਨਹੀਂ ਹੋ ਸਕਦਾ, ਐਸੇ ਮਨੁੱਖ ਦਾ ਧਰਮ ਵੀ ਪਾਪ ਹੈ। ਪਾਪ ਪੁੰਨ ਦੋਏ ਏਕ ਸਮਾਨ। ਐਸੇ ਮਨੁੱਖ ਦਾ ਪਾਪ ਤੇ ਪਾਪ ਹੈ, ਪੁੰਨ ਵੀ ਪਾਪ ਹੈ। ਇਹ ਬੜੇ ਕ੍ਰਾਂਤੀਕਾਰੀ ਬਚਨ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ। ਪਾਪ ਪੁੰਨ ਦੋਏ ਏਕ ਸਮਾਨ। ਸਤੀ ਪਾਪ ਕਰ ਸਤ ਕਮਾਏ। ਸਤੀ ਕਹਿੰਦੇ ਨੇ ਦਾਨੀ ਨੂੰ ਤੇ ਸਤ ਕਹਿੰਦੇ ਨੇ ਦਾਨ ਨੂੰ। ਸਤ ਸ਼ਬਦ ਜਦ ਸਤੀ ਦੇ ਨਾਲ ਹੋਵੇ ਤੋ ਸਤ ਦੇ ਅਰਥ ਬਣ ਜਾਂਦੇ ਨੇ ਦਾਨ। ਸਤੀ ਪਾਪ ਕਰ ਸਤ ਕਮਾਏ, ਧਨ ਕਮਾਉਂਦਾ ਹੈ ਪਾਪ ਕਰਕੇ, ਦਾਨੀ ਧਨ ਕਮਾਉਂਦਾ ਹੈ ਪਾਪ ਕਰਕੇ, ਫਿਰ ਦਾਨ ਦਿੰਦਾ ਹੈ। ਮਹਾਰਾਜ ਕਹਿੰਦੇ ਨੇ ਇਹਦਾ ਦਾਨ ਪੁੰਨ ਕਿਸ ਤਰ੍ਹਾਂ ਹੋ ਗਿਆ? ਇਹਦਾ ਦਾਨ ਵੀ ਪਾਪ ਹੈ, ਕਿਉਂਕਿ ਜੋ ਕੁਝ ਦੇ ਰਿਹਾ ਹੈ ਉਹਦੇ ਚ ਪਾਪ ਦੀ ਬਦਬੂ ਹੈ, ਪਾਪ ਦੀ ਬਦਬੂ ਹੈ। ਇਹ ਬੜੇ ਕ੍ਰਾਂਤੀਕਾਰੀ ਬਚਨ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ। ਮਲਕ ਭਾਗੋ ਦੇ ਵੱਡੇ ਚੌੜੇ ਦਾਨ ਨੂੰ ਵੀ ਗੁਰੂ ਨਾਨਕ ਨੇ ਕਹਿ ਦਿੱਤਾ ਸੀ ਪਾਪ ਹੈ, ਪਾਪ ਹੈ। ਸਤੀ ਪਾਪ ਕਰ ਸਤ ਕਮਾਏ, ਪਾਪ ਨਾਲ ਧਨ ਇਕੱਠਾ ਕੀਤਾ ਤੋ ਧਨ ਪਾਪ ਹੈ, ਉਹ ਦਾਨ ਦੇ ਦਿੱਤਾ, ਉਹ ਪੁੰਨ ਕਿਵੇਂ ਹੋ ਗਿਆ, ਕਿਸ ਤਰ੍ਹਾਂ ਹੋ ਗਿਆ? ਇਹਨੂੰ ਆਸਾ ਦੀ ਵਾਰ ਦੇ ਇੱਕ ਸ਼ਲੋਕ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਹੋਰ ਢੰਗ ਨਾਲ ਵੀ ਬਿਆਨ ਕਰਦੇ ਨੇ। ਜੇ ਮੁਹਾਕਾ ਘਰ ਮੋਹੇ, ਘਰ ਮੋਹਿ ਪਿਤਰੀ ਦੇ, ਅੱਗੇ ਵਸਤ ਸਿਆਣੀਏ ਪਿਤਰੀ ਚੋਰ ਕਰੇ, ਵਡੀਏ ਹੱਥ ਦਲਾਲ ਕੇ ਮੁਸਫੀ ਏ ਕਰੇ। ਮੁਸਫੀ ਮੁਨਸਫ, ਜੱਜ ਜਿਹਨੇ ਫੈਸਲਾ ਕਰਨਾ ਹੈ। ਮੁਹਾਕਾ ਚੋਰ, ਜੇ ਮੁਹਾਕਾ ਘਰ ਮੋਹੇ, ਘਰ ਮੋਹੇ ਪਿਤਰੀ ਦੇ। ਜੇ ਕਿਧਰੇ ਮੁਹਾਕਾ ਚੋਰ ਕਿਸੇ ਦੇ ਘਰ ਜਾ ਕੇ ਚੋਰੀ ਕਰੇ ਤੇ ਫਿਰ ਉਸ ਚੋਰੀ ਦੇ ਧਨ ਦਾ ਪਿਤਰਾਂ ਦੇ ਨਿਮਿਤ ਦਾਨ ਕਰ ਦੇਵੇ, ਮਹਾਰਾਜ ਕਹਿੰਦੇ ਨੇ ਫਿਰ ਪਿਤਰਾਂ ਨੂੰ ਚੋਰ ਸਮਝਿਆ ਜਾਏਗਾ, ਕਿਉਂਕਿ ਚੋਰੀ ਦਾ ਧਨ, ਚੋਰੀ ਦਾ ਸਾਜ਼ੋ ਸਮਾਨ ਜਿਹੜਾ ਆਪਣੇ ਕੋਲ ਰੱਖੇ ਉਹ ਵੀ ਚੋਰ ਸਮਝਿਆ ਜਾਏਗਾ, ਉਹ ਵੀ ਚੋਰ ਸਮਝਿਆ ਜਾਏਗਾ।
ਮੁਗਲ ਕਾਲ ਵਿੱਚ ਭਾਰਤ ਦੇ ਤੇ ਅਰਬ ਦੇਸ਼ਾਂ 'ਚ ਹੁਣ ਵੀ ਕਿਧਰੇ ਕਿਧਰੇ ਪਕੜਿਆ ਜਾਏ ਚੋਰ ਤੇ ਹੱਥ ਕੱਢ ਦਿੱਤੇ ਜਾਂਦੇ ਸਨ। ਤੋ ਮਹਾਰਾਜ ਕਹਿੰਦੇ ਨੇ ਅਗਰ ਇਸ ਤਰ੍ਹਾਂ ਹੈ ਤਾਂ ਮੁਸਫੀ ਇਹ ਕਰੇ ਵੱਡੀਏ ਹੱਥ ਦਲਾਲ ਕੇ, ਮੁਸਫੀ ਇਹ ਕਰੇ। ਦਲਾਲ ਕੌਣ? ਜਿਹੜਾ ਵਿਚਕਾਰ ਅਰਦਾਸ ਕਰ ਰਿਹਾ ਹੋਵੇ, ਪ੍ਰਾਰਥਨਾ, ਦਾਤਾ ਦਾ ਦਾਨ ਫਲੀਭੂਤ ਹੋਵੇ, ਇਹਦੇ ਦਿੱਤੇ ਹੋਏ ਨੂੰ ਭਾਗ ਲੱਗਣ, ਇਹ ਫਲੀਭੂਤ ਹੋਵੇ। ਮਹਾਰਾਜ ਕਹਿੰਦੇ ਦੋ ਹੱਥ ਜੋੜ ਕੇ ਅਰਦਾਸ ਕਰਦਾ ਪਿਆ, ਪਰਮਾਤਮਾ ਨੇ ਦੋਵੇਂ ਹੱਥ ਕੱਟ ਦੇਣਾ। ਇਤਨੀ ਸੌਖੀ ਖੇਡ ਨਹੀਂ ਹੈ ਇਹ ਖੇਡ, ਇਤਨੀ ਸੌਖੀ ਨਹੀਂ ਹੈ। ਸਤੀ ਪਾਪ ਕਰ ਸਤ ਕਮਾਏ, ਪਾਪ ਕਰਕੇ ਧਨ ਕਮਾਉਂਦਾ ਹੈ, ਧਨ ਕਰਕੇ ਦਾਨ ਦਿੰਦਾ ਹੈ। ਜਿਹੜਾ ਧਨ ਜਿਹਦੇ ਚ ਪਾਪ ਦੀ ਦੁਰਗੰਧ ਹੈ, ਇਹ ਦਾਨ ਕਰਕੇ ਪੁੰਨ ਕਿਸ ਤਰ੍ਹਾਂ ਹੋ ਗਿਆ? ਇੱਕ ਚੋਰੀ ਦਾ ਮਾਲ ਜੇ ਮੈਂ ਕਿਸੇ ਨੂੰ ਦੇ ਦਿੱਤਾ ਹੈ ਔਰ ਉਹਨੂੰ ਆਖੇ ਚੋਰੀ ਦਾ ਤੂੰ ਰੱਖ ਲੈ, ਤਾਂ ਕਰੀਬਨ ਕਰੀਬਨ ਚੋਰੀ ਦੇ ਵਿੱਚ ਉਹ ਵੀ ਸ਼ਾਮਲ ਹੋ ਗਿਆ, ਉਹ ਵੀ ਸ਼ਾਮਲ ਹੋ ਗਿਆ। ਕਾਨੂੰਨ ਦੀ ਨਿਗਾਹ ਦੇ ਵਿੱਚ ਉਹ ਵੀ ਚੋਰ ਹੈ। ਤਨ ਦਾ ਸਾਰੇ ਦਾ ਸਾਰਾ ਜੀਵਨ ਧਨ ਤੇ ਖੜਾ ਹੈ, ਧਨ ਤੇ ਖੜਾ ਹੈ। ਅਧਿਆਤਮਕ ਜੀਵਨ ਸਾਰੇ ਦਾ ਸਾਰਾ ਧਰਮ ਤੇ ਖੜਾ ਹੈ, ਧਨ ਤੇ ਨਹੀਂ ਖੜਾ। ਕੰਚਨ ਸਿਉ ਪਾਈਏ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਰਾਮ ਮਿਲਦਾ ਹੈ ਆਪਣਾ ਜੀਵਨ ਦੇ ਕੇ, ਮੂਏ ਬਿਨ ਜੀਵਨ ਨਾ ਹੈ, ਆਪਣਾ ਜੀਵਨ ਦੇਣਾ ਪਏਗਾ। ਤੋ ਹੁਣ ਮੈਂ ਫਿਰ ਦੁਹਰਾਵਾਂ, ਤਨ ਦਾ ਜਨਮ ਪਹਿਲੇ ਹੈ, ਮਰਨ ਬਾਅਦ ਦੇ ਚ ਹੈ। ਧਾਰਮਿਕ ਜੀਵਨ, ਅਧਿਆਤਮਿਕ ਜੀਵਨ ਮਰਨਾ ਪਹਿਲੇ ਹੈ, ਜੀਵਨ ਬਾਅਦ ਦੇ ਚ ਹੈ। ਪਹਿਲੇ ਜੀਵਨ ਨਹੀਂ ਹੈ। ਧਰਮ ਦੀ ਸਾਰੀ ਸਾਧਨਾ ਪਹਿਲੇ ਆਪਣੇ ਆਪ ਨੂੰ ਮਾਰਨ ਵਾਸਤੇ ਹੈ। ਮੂਏ ਬਿਨ ਜੀਵਨ ਨਾਹੀ, ਮਨ ਮਰਿਆ ਹੀ ਨਹੀਂ। ਮਨ ਦੇ ਮਰਨ ਨਾਲ ਲੋਭ ਮਰਦਾ ਹੈ, ਉਂਝ ਲੋਭ ਨੂੰ ਮਾਰੋਗੇ ਮਨ ਨਹੀਂ ਮਰਦਾ। ਮਨ ਮਰੇਗਾ ਤੇ ਹੰਕਾਰ ਮਰੇਗਾ, ਹੰਕਾਰ ਨੂੰ ਮਾਰਨ ਨਾਲ ਨਾ ਹੰਕਾਰ ਮਰਦਾ ਨਾ ਮਨ ਮਰਦਾ ਹੈ। ਮਨ ਮਰੇਗਾ ਤੇ ਵਿਅਰਥ ਦੀ ਵਾਸ਼ਨਾ ਮਰ ਜਾਏਗੀ, ਉਂਝ ਵਾਸ਼ਨਾ ਨੂੰ ਮਾਰੋਗੇ ਨਾ ਵਾਸ਼ਨਾ ਮਰੇਗੀ ਨਾ ਮਨ ਮਰੇਗਾ। ਇਹ ਸਭ ਅਨੁਭਵੀ ਗੱਲਾਂ ਨੇ ਜੋ ਇਸ ਮਾਰਗ ਤੇ ਚੱਲਦੇ ਨੇ।
ਬਾਹਰ ਦੀ ਸਾਰੀ ਭੱਜ ਦੌੜ ਧਨ ਦੀ, ਇਹ ਤਨ ਵਾਸਤੇ ਹੈ। ਤਨ ਦੀ ਸਾਰੀ ਭੱਜ ਦੌੜ ਧਨ ਵਾਸਤੇ ਹੈ, ਬਾਹਰ ਦੀ ਸਾਰੀ ਭੱਜ ਦੌੜ ਧਨ ਵਾਸਤੇ ਹੈ। ਇਹ ਇੱਕ ਸਚਾਈ ਹੈ, ਇਹ ਇੱਕ ਹਕੀਕਤ ਹੈ। ਤੇ ਕਿਧਰੇ ਅਧਿਆਤਮਿਕ ਜੀਵਨ ਵੀ ਧਨ ਤੇ ਹੀ ਖੜਾ ਹੋ ਜਾਏ ਤਾਂ ਉਹਦੇ ਚ ਪਾਪਾਂ ਦੀ ਬਦਬੂ ਤੇ ਹੋਵੇਗੀ, ਪੁੰਨ ਦੀ ਮਹਿਕ ਨਹੀਂ ਹੋਵੇਗੀ। ਇਹ ਵੀ ਮੈਂ ਅਰਜ਼ ਕਰਦਾ ਹਾਂ। ਕਦੀ ਇਸ ਤਰ੍ਹਾਂ ਦੀ ਕਥਾ ਚਲੇ, ਇੱਕ ਸੱਜਣ ਯਾਦ ਆ ਜਾਂਦਾ, ਮੈਨੂੰ ਕਹਿਣ ਲੱਗਾ, Maskeen Ji, ਅੱਜ ਦੇ ਯੁੱਗ ਦਾ ਸਭ ਤੋਂ ਵੱਡਾ ਧਰਮਾਤਮਾ ਬਿਰਲਾ ਹੈ, ਸਭ ਤੋਂ ਵੱਡਾ ਭਗਤ, ਸਭ ਤੋਂ ਵੱਡਾ ਧਾਰਮਿਕ ਇਹ ਬਿਰਲਾ। ਮੈਂ ਕਿਹਾ ਇਸ ਦਾ ਕੋਈ ਸਬੂਤ, ਕੋਈ ਪ੍ਰਮਾਣ, ਕੋਈ ਉਦਾਹਰਣ ਵੀ ਤੇ ਦਿਓ, ਕਿਸ ਤਰ੍ਹਾਂ ਸਮਝੀਏ ਬਿਰਲਾ ਧਾਰਮਿਕ ਹੈ? ਦੇਖੋ, ਹਰ ਸ਼ਹਿਰ ਦੇ ਚ ਉਸਨੇ ਮੰਦਰ ਬਣਾਇਆ, ਹਰ ਵੱਡੇ ਸ਼ਹਿਰ ਦੇ ਚ ਬਿਰਲਾ ਮੰਦਰ, ਦਿੱਲੀ ਦੇ ਚ ਬਿਰਲਾ ਮੰਦਰ, ਜੈਪੁਰ ਦੇ ਚ ਬਿਰਲਾ ਮੰਦਰ, ਹੈਦਰਾਬਾਦ ਦੇ ਚ ਬਿਰਲਾ ਮੰਦਰ, ਬ੍ਰਿਜਰਾਜ ਨਗਰ ਦੇ ਚ ਬਿਰਲਾ ਮੰਦਰ, ਕਲਕੱਤੇ ਦੇ ਚ ਬਿਰਲਾ ਮੰਦਰ, ਫਿਰ 68 ਤੀਰਥਾਂ ਦੇ ਉੱਤੇ ਬਿਰਲਾ ਮੰਦਰ, ਫਿਰ ਧਰਮਸ਼ਾਲਾ ਵੀ ਬਣਾਈਆਂ ਨੇ, ਫਿਰ ਸਿਆਲ ਦੇ ਦਿਨਾਂ ਸਾਧੂਆਂ ਨੂੰ ਕੰਬਲ ਵੀ ਦਿੰਦਾ, ਫਿਰ ਤੀਰਥਾਂ ਦੇ ਉੱਤੇ ਸਾਧੂਆਂ ਵਾਸਤੇ ਦੇ ਅੰਨ ਖੇਤਰ ਵੀ ਚੱਲਦੇ ਨੇ, ਲੰਗਰ ਵੀ ਚੱਲਦੇ ਨੇ। Maskeen Ji, ਅੱਜ ਦੇ ਯੁੱਗ ਦਾ, ਅੱਜ ਦੇ ਸਮੇਂ ਦਾ ਸਭ ਤੋਂ ਵੱਡਾ ਧਾਰਮਿਕ, ਸਭ ਤੋਂ ਵੱਡਾ ਭਗਤ। ਮੈਂ ਇੱਕ ਗੱਲ ਸੁਣ, ਕਬੀਰ ਨੇ ਇੱਕ ਮੰਦਰ ਵੀ ਨਹੀਂ ਬਣਾਇਆ, ਇੱਕ ਮੰਦਰ ਵੀ ਨਾ ਉਹ ਬਣਾ ਸਕਦਾ ਸੀ, ਬੜੀ ਮੁਸ਼ਕਿਲ ਨਾਲ ਤੇ ਉਹਦੀ ਰੋਟੀ ਚੱਲਦੀ ਸੀ। ਉਹਨੇ ਕਿਧਰੇ ਇੱਕ ਮੰਦਰ ਵੀ ਨਹੀਂ ਬਣਾਇਆ, ਪਰ ਇਹ ਕਰੋੜਾਂ ਬਿਰਲੇ ਕਬੀਰ ਦੀ ਚਰਨ ਧੂੜੀ ਤੋਂ ਸਦਕੇ ਕੀਤੇ ਜਾ ਸਕਦਾ। ਬਿਰਲਾ ਕੀ? ਉਹਨੇ ਜ਼ਮੀਨ ਦੇ ਉੱਤੇ ਇੱਟਾਂ ਦੇ ਮੰਦਰ ਖੜੇ ਕੀਤੇ ਨੇ। ਕਬੀਰ ਨੇ ਆਪਣੀ ਜ਼ਿੰਦਗੀ ਨੂੰ ਹੀ ਹਰੀ ਮੰਦਰ ਬਣਾ ਲਿਆ। ਉਹਨੇ ਤੇ ਜੀਵਨ ਹੀ ਹਰੀ ਮੰਦਰ ਬਣਾ ਲਿਆ, ਉਹਨੇ ਤੇ ਜੀਵਨ ਦੇ ਵਿੱਚ ਹਰੀ ਪ੍ਰਗਟ ਕਰ ਦਿੱਤਾ, ਪ੍ਰਗਟ ਕਰ ਦਿੱਤਾ। ਉਹਨੇ ਸਿਰਫ ਜ਼ਮੀਨ ਤੇ ਮੰਦਰ ਖੜੇ ਕੀਤੇ ਨੇ, ਜੀਵਨ ਮੰਦਰ ਨਹੀਂ ਹੈ।
ਕਬੀਰ ਜ਼ਮੀਨ ਦੇ ਉੱਤੇ ਮੰਦਰ ਖੜੇ ਹੀ ਨਹੀਂ ਕਰ ਸਕਦਾ ਸੀ, ਧਨ ਹੀ ਕੋਈ ਨਹੀਂ। ਉਹਨੇ ਜੀਵਨ ਨੂੰ ਮੰਦਰ ਬਣਾਇਆ, ਜ਼ਿੰਦਗੀ ਨੂੰ ਮੰਦਰ ਬਣਾਇਆ। ਇੱਕ ਬਿਰਲਾ ਨਹੀਂ, ਇਸ ਤਰ੍ਹਾਂ ਦੇ ਕਰੋੜਾਂ ਦਾਨੀ ਉਹਦੇ ਕਦਮਾਂ ਤੋਂ ਨਿਛਾਵਰ ਕੀਤੇ ਜਾ ਸਕਦੇ, ਕੁਰਬਾਨ ਕੀਤੇ ਜਾ ਸਕਦੇ ਨੇ। ਉਹ ਇਤਨਾ ਮਹਾਨ ਹੈ। ਬਾਹਰ ਦੀ ਸਾਰੀ ਭੱਜ ਦੌੜ ਧਨ ਦੀ ਖਾਤਰ ਹੈ ਤੇ ਕਰੀਬਨ ਕਰੀਬਨ ਬਹੁਤਾ ਧਨ ਬੇਈਮਾਨੀ ਤੇ ਖੜਾ ਹੈ। ਲੋਭ ਬੇਈਮਾਨ ਬਣਾ ਦਿੰਦਾ ਹੈ ਤੇ ਲੋਭੀ ਕੋਲ ਧਰਮ ਨਹੀਂ ਆਉਂਦਾ, ਆਉਂਦਾ ਹੀ ਨਹੀਂ। ਲੋਭ ਭ੍ਰਸ਼ਟ ਕਰ ਦਿੰਦਾ ਹੈ, ਲੋਭ ਲੁਟੇਰਾ ਬਣਾ ਦਿੰਦਾ ਹੈ। ਮੈਂ ਥੋੜੇ ਦਿਨ ਹੋਏ ਚਰਚਲ ਦੀ ਜੀਵਨ ਜ਼ਿੰਦਗੀ ਪੜ੍ਹ ਰਿਹਾ ਸੀ ਇੰਗਲੈਂਡ ਦੇ ਵਿੱਚ। ਬ੍ਰਿਟਿਸ਼ ਸਾਮਰਾਜ ਦਾ ਹੋ ਗੁਜ਼ਰਿਆ ਇਹ ਪ੍ਰਾਈਮ ਮਿਨਿਸਟਰ। ਹਿੰਦੁਸਤਾਨ ਜਦੋਂ ਗੁਲਾਮ ਸੀ ਉਦੋਂ ਉਹੀ ਮੁਖੀ ਸੀ ਚਰਚਲ। ਮੈਂ ਉਹਦੀ ਜੀਵਨ ਕਥਾ ਪੜ੍ਹ ਰਿਹਾ ਸੀ। ਬੁਢੇਪੇ ਦੇ ਅੰਤਿਮ ਸਮੇਂ 'ਚ ਬਾਗਬਾਨੀ ਕਰਨ ਲੱਗ ਪਿਆ ਸੀ। ਆਪਣੇ ਘਰ ਦੇ ਬਗੀਚੇ 'ਚ ਹੀ ਕੰਮ ਕਰਦਾ ਸੀ, ਫੁੱਲਾਂ ਨੂੰ ਸ਼ਿੰਗਾਰਦਾ ਸੀ, ਕਿਆਰੀਆਂ ਨੂੰ ਸ਼ਿੰਗਾਰਦਾ ਸੀ। ਦਿਨ ਭਰ 4-5 ਘੰਟੇ ਕੰਮ ਬਗੀਚੇ 'ਚ ਕਰਦਾ ਸੀ। ਉਹਦੀ ਮੈਂ ਜੀਵਨ ਕਥਾ ਪੜ੍ਹ ਰਿਹਾ ਸੀ। ਉਹਦੇ ਕੋਲੋਂ ਕਿਸੇ ਨੇ ਪੁੱਛ ਲਿਆ, ਨਵਾਂ ਨਵਾਂ ਦੇਸ਼ ਆਜ਼ਾਦ ਹੋਇਆ ਸੀ ਤੇ ਚਰਚਲ ਰਿਟਾਇਰਡ ਹੋ ਗਿਆ। 5 ਸਾਲ ਦੇ ਬਾਅਦ, 4 ਸਾਲ ਬਾਅਦ ਉੱਥੇ ਇਲੈਕਸ਼ਨ ਆਉਂਦੇ ਨੇ, ਦੂਸਰਾ ਆ ਗਿਆ। ਇਹਦੇ ਕੋਲ ਕਿਸੇ ਨੇ ਪੁੱਛ ਲਿਆ, ਭਾਰਤ ਨੂੰ ਆਜ਼ਾਦ ਕਰਕੇ ਆ ਗਏ, ਭਾਰਤ ਬਾਰੇ ਕੋਈ ਰਾਏ ਦਿਓ, ਹਿੰਦੁਸਤਾਨ ਬਾਰੇ ਕੋਈ ਰਾਏ ਦਿਓ। ਕਹਿਣ ਲੱਗਾ 30 ਸਾਲ ਤੱਕ ਸਿਲਸਿਲਾ ਠੀਕ ਚਲੇਗਾ, ਫਿਰ ਦੇਸ਼ ਲੁਟੇਰਿਆਂ ਦੇ ਹੱਥ ਆ ਜਾਏਗਾ, ਇੰਤਜ਼ਾਮੀਆਂ ਦੇ ਹੱਥ ਨਹੀਂ ਹੋਵੇਗਾ, ਪ੍ਰਬੰਧਕਾਂ ਦੇ ਹੱਥ ਦੇ 'ਚ ਨਹੀਂ ਹੋਵੇਗਾ, ਦੇਸ਼ ਨੂੰ ਸਵਾਰਨ ਵਾਲਿਆਂ ਦੇ ਹੱਥ 'ਚ ਨਹੀਂ ਹੋਵੇਗਾ, ਲੁਟੇਰਿਆਂ ਦੇ ਹੱਥ 'ਚ ਹੋਵੇਗਾ। ਸਾਰੇ ਦੇਸ਼ ਨੂੰ ਇਹ ਲੁਟੇਰੇ ਚੰਬੜੇ ਨੇ ਔਰ ਲੁੱਟੀ ਜਾਂਦੇ ਨੇ, ਲੁੱਟੀ ਜਾਂਦੇ ਨੇ ਔਰ ਇਤਨਾ ਲੁੱਟਦੇ ਪਏ ਨੇ, ਜਿਹੜੇ ਜਿਹੜੇ ਦੇਸ਼ ਆਜ਼ਾਦ ਹੋਏ 5 ਸਾਲ ਦੇ 'ਚ ਵੀ ਆਪਣੇ ਪੈਰਾਂ ਤੇ ਖੜੇ ਹੋ ਗਏ, ਪਰ 55 ਸਾਲ ਅੱਜ ਹੋ ਗਏ ਨੇ। ਮੈਂ ਉਹ ਦਿਨ ਆਂਕੜੇ ਪੜ੍ਹ ਕੇ ਹੈਰਾਨ ਹੋਇਆ, 16 ਕਰੋੜ ਮਨੁੱਖ ਭਾਰਤ ਦੇ ਵਿੱਚ ਫੁੱਟਪਾਥ ਤੇ ਸੌਂਦਾ, ਉਹਨਾਂ ਕੋਲ ਮਕਾਨ ਨਹੀਂ, ਸਿਰਫ ਫੁੱਟਪਾਥ ਤੇ ਸੌਂਦਾ। ਅਹਿਮਦਾਬਾਦ, ਹੈਦਰਾਬਾਦ, ਬੰਬੇ, ਦਿੱਲੀ, ਕਲਕੱਤੇ, ਹੋਰ ਵੱਡੇ ਵੱਡੇ ਨਗਰਾਂ 'ਚ ਫੁੱਟਪਾਥ ਤੇ ਸੌਂਦੇ ਨੇ।
ਔਰ ਇਸੇ ਹੀ ਆਂਕੜੇ ਦੇ ਨਾਲ ਉਹ ਕਹਿੰਦੇ ਨੇ ਇਤਨੇ ਮਨੁੱਖ ਰਾਤ ਨੂੰ ਭੁੱਖੇ ਸੋ ਜਾਂਦੇ ਨੇ, ਰੋਟੀ ਨਹੀਂ ਨਹੀਂ। 55 ਸਾਲ ਹੋ ਗਏ ਆਜ਼ਾਦੀ ਨੂੰ, ਇੱਕ ਇੱਕ ਮਨੁੱਖ ਨੇ ਅਰਬਾਂ ਦੀ ਦੌਲਤ ਇਕੱਠੀ ਕਰ ਲਈ। ਮੈਂ ਹੈਰਾਨ ਹੋਇਆ, ਚਰਚਲ ਜੋਤਸ਼ੀ ਤੇ ਹੈ ਨਹੀਂ, ਆਖਰ ਬਾਦਸ਼ਾਹ ਸੀ, ਹੁਕਮਰਾਨ ਸੀ, ਪਰ ਉਹਨੇ ਆਪਣਾ ਅਨੁਭਵ ਬਿਆਨ ਕੀਤਾ ਕਿਉਂਕਿ ਇੱਥੇ ਰਾਜ ਕਰਦਾ ਰਿਹਾ, ਅੰਗਰੇਜ਼ਾਂ ਦਾ ਰਾਜ ਸੀ। ਉਹ ਆਪਣੇ ਅਨੁਭਵ ਦੇ ਆਧਾਰ ਤੇ ਕਹਿੰਦਾ 30 ਸਾਲ ਤੱਕ ਤੇ ਜਿਸ ਤਰ੍ਹਾਂ ਹੈ ਗੱਡੀ ਚਲੇਗੀ, ਬਾਅਦ ਵਿੱਚ ਇਹ ਦੇਸ਼ ਲੁਟੇਰਿਆਂ ਦੇ ਹੱਥ ਆ ਜਾਏਗਾ, ਲੁੱਟਣਗੇ। ਲੁੱਟਣਾ ਹੀ ਜ਼ਿੰਦਗੀ ਦਾ ਮਨੋਰਥ ਹੋਵੇਗਾ, ਦੇਸ਼ ਨੂੰ ਚਲਾਣਾ ਨਹੀਂ, ਦੇਸ਼ ਨੂੰ ਲੁੱਟਣਾ। ਹੈਰਾਨਗੀ ਹੋ ਗਈ। ਮੈਂ ਉਹਦੇ ਬੋਲ ਪੜ੍ਹ ਕੇ ਦੰਗ ਰਹਿ ਗਿਆ। ਮੈਂ ਕਿਹਾ ਹੱਦ ਹੋ ਗਈ, ਇਹ ਤੇ ਬੜਾ ਲੰਬਾ ਸੋਚਣ ਵਾਲਾ ਸੀ, ਇਹਨੇ ਤੇ ਬੜੀ ਬਾਰੀਕੀ ਨਾਲ ਜੋ ਹੈ ਛਾਨਬੀਨ ਕੀਤੀ। ਧਨ ਦੇ ਵਿੱਚ ਕੋਈ ਇਮਾਨਦਾਰ ਹੋਵੇ ਕਿਸ ਤਰ੍ਹਾਂ ਹੋਵੇਗਾ? ਇੱਕੋ ਹੀ ਨੁਕਤਾ ਹੈ, ਪਾਠ ਕਰਕੇ ਹੋਵੇਗਾ? ਨਹੀਂ ਹੋਵੇਗਾ। ਤੀਰਥਾਂ ਤੇ ਰਟਨ ਕਰਕੇ ਹੋਵੇਗਾ? ਨਹੀਂ ਹੋਵੇਗਾ। ਧਨ ਦੇ ਵਿੱਚ ਕੋਈ ਇਮਾਨਦਾਰ ਹੋਵੇ, ਕੀਰਤਨ ਕਰਕੇ ਹੋਵੇਗਾ? ਕਤਈ ਨਹੀਂ ਹੋਵੇਗਾ। ਕੀਰਤਨ ਸੁਣ ਕੇ ਹੋਵੇਗਾ? ਕਤਈ ਨਹੀਂ ਹੋਵੇਗਾ। ਤੁਹਾਨੂੰ ਨਿਰਾਸ਼ ਨਹੀਂ ਕਰਦਾ ਪਿਆ ਮੈਂ। ਫਿਰ ਕਿਸ ਤਰ੍ਹਾਂ ਹੋਵੇਗਾ? ਕੋਈ ਧਨ ਦੇ ਵਿੱਚ ਨਿਰਮਲ ਹੋਵੇ, ਸਿਰਫ ਮੌਤ ਨੂੰ ਕਬੂਲ ਕਰਕੇ ਹੋਵੇਗਾ, ਉਂਝ ਨਹੀਂ। ਨਹੀਂ, ਮੌਤ ਨੂੰ ਮੰਨ ਕੇ ਹੋਵੇਗਾ, ਉਂਝ ਨਹੀਂ ਹੋਵੇਗਾ। ਕੀਰਤਨ ਤੇ ਸਾਰੀ ਜ਼ਿੰਦਗੀ ਕਰ ਰਿਹਾ ਹੈ, ਮਰਨਾ ਕਬੂਲ ਹੀ ਨਹੀਂ, ਇਹ ਨਿਰਮਲ ਨਹੀਂ ਹੋ ਸਕਦਾ। ਧਨ ਦੇ ਵਿੱਚ ਇਹ ਨਿਰਮਲ ਨਹੀਂ ਹੋਵੇਗਾ। ਇਹਦਾ ਸਾਰਾ ਧਨ ਬੇਈਮਾਨੀ ਤੇ ਖੜਾ ਹੋਵੇਗਾ। ਪਾਠ ਤੇ ਰੋਜ਼ ਕਰਦਾ ਸਵੇਰੇ ਸ਼ਾਮ, ਮਰਨਾ ਕਬੂਲ ਨਹੀਂ, ਇਹਦਾ ਸਾਰੇ ਦਾ ਸਾਰਾ ਧੰਦਾ ਵੀ ਬੇਈਮਾਨੀ ਤੇ ਖੜਾ ਹੋਵੇਗਾ। ਫਿਰ ਮੈਨੂੰ ਗੁਰੂ ਨਾਨਕ ਦੇ ਬੋਲ ਕਹਿਣ ਦੇਣਾ, ਪਾਪਾਂ ਬਾਝੋਂ ਹੋਵੇ ਨਾਹੀ, ਮੋਇਆਂ ਸਾਥ ਨਾ ਜਾਏ। ਇਹ ਧਨ ਬਿਨਾ ਪਾਪ ਤੋਂ ਨਹੀਂ ਆਉਂਦਾ, ਨਹੀਂ ਆਉਂਦਾ। ਮਰਨਾ ਕਬੂਲ ਹੈ। ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਕਰੀਬਨ ਕਰੀਬਨ ਇਸ ਤਰ੍ਹਾਂ ਦੇ ਭਗਤ 99% ਆਰਥਿਕ ਤੌਰ ਤੇ ਕਮਜ਼ੋਰ ਰਹਿ ਗਏ। ਕਮਜ਼ੋਰ ਕਿਉਂ ਰਹਿ ਗਏ? ਬੇਈਮਾਨੀ ਕਰਨੀ ਨਹੀਂ, ਨਫਾ ਵੀ ਉਤਨਾ ਹੀ ਲੈਣਾ ਹੈ ਜਿਹਦੇ ਨਾਲ ਅਗਲੇ ਦਾ ਖੂਨ ਕਿਧਰੇ ਨਾ ਨਿਕਲ ਆਵੇ, ਇੰਨਾ ਹੀ ਲੈਣਾ। ਸੈਂਟ ਪਰਸੈਂਟ ਮੁਨਾਫਾ, ਇਹ ਤੇ ਅਗਲੇ ਦਾ ਖੂਨ ਪੀਣਾ। ਇਹ ਮਨੁੱਖ ਧਾਰਮਿਕ ਕਿਸ ਤਰ੍ਹਾਂ ਹੋ ਸਕਦਾ ਹੈ? ਯੂਰਪ ਦੇ ਸਾਰੇ ਹੀ ਚਰਚ ਉਜੜ ਗਏ ਨੇ, ਕੋਈ ਚਰਚ ਦੇ ਚ ਨਹੀਂ ਆਉਂਦਾ, ਕੋਈ ਪ੍ਰੇਅਰ ਕਰਨ ਨਹੀਂ ਆਉਂਦਾ, ਕੋਈ ਜ਼ਿੰਦਗੀ ਦੇ ਵਿੱਚ ਧਰਮ ਨਹੀਂ ਰਿਹਾ। ਤੇ ਜਦ ਧਰਮ ਦੀ ਤਮੰਨਾ ਹੀ ਨਹੀਂ ਰਹਿ ਗਈ, ਇੱਛਾ ਹੀ ਨਹੀਂ ਰਹਿ ਗਈ, ਐਸਾ ਸਾਰੇ ਦਾ ਸਾਰਾ ਧੰਦਾ ਬੇਈਮਾਨੀ ਤੇ ਹੋਵੇਗਾ, ਬੇਈਮਾਨੀ ਤੇ ਹੋਵੇਗਾ। ਤੇ ਜਿਸ ਮਨੁੱਖ ਦਾ ਧਨ ਪਾਪ ਹੈ, ਉਸ ਮਨੁੱਖ ਦਾ ਜੀਵਨ ਪਵਿੱਤਰ ਨਹੀਂ ਹੋ ਸਕਦਾ। ਜੋ ਧਨ ਜੋ ਪਾਪ ਹੈ, ਸਤੀ ਪਾਪ ਕਰ ਸਤ ਕਮਾਏ। ਕੀ ਹੋਇਆ ਅਗਰ ਕਰੋੜਾਂ ਦਾ ਦਾਨ ਵੀ ਕਰ ਲਿਆ? ਮਹਾਰਾਜ ਕਹਿੰਦੇ ਨੇ ਇਹ ਵੀ ਪੁੰਨ ਨਹੀਂ ਹੈ। ਇਸ ਦੇ ਉੱਤੇ ਇੱਕ ਹੋਰ ਨਿੱਕਾ ਜਿਹਾ ਵੀ ਮੈਂ ਉਦਾਹਰਣ ਦੇ ਦਿਆਂ। ਇੱਕ ਮਨੁੱਖ ਕੋਲ ਕੁੱਲ ਪੂੰਜੀ 100 ਰੁਪਏ ਹੈ, ਇੱਕ ਮਨੁੱਖ ਕੋਲ ਕੁੱਲ ਪੂੰਜੀ 100 ਕਰੋੜ ਹੈ, 1 ਅਰਬ 100 ਕਰੋੜ ਰੁਪਏ, ਇੱਕ ਦੇ ਕੋਲ 100 ਹੈ। ਉਹ 100 ਦੇ ਚੋਂ 10 ਰੁਪਏ ਦਾਨ ਦੇ ਦਿੰਦਾ ਹੈ, ਦਸਵੰਦ ਹੈ। ਤੇ 100 ਕਰੋੜ ਦੇ ਚੋਂ ਕਿਸੇ ਨੇ 10 ਕਰੋੜ ਦਾਨ ਦਿੱਤਾ ਹੈ, ਦਸਵੰਦ ਹੈ। ਉਹ 10 ਰੁਪਏ ਤੇ 10 ਕਰੋੜ ਬਿਲਕੁਲ ਬਰਾਬਰ, ਕਿਧਰੇ ਵੱਡਾ ਛੋਟਾ ਨਾ ਗਿਣ ਲੈਣਾ। ਉਹਦਾ ਦਸਵੰਦ 10 ਰੁਪਿਆਂ ਤੇ ਸੀਮਤ ਹੈ, ਉਸ 100 ਕਰੋੜ ਵਾਲੇ ਦਾ ਦਸਵੰਦ 10 ਕਰੋੜ ਤੇ ਸੀਮਤ ਹੈ। ਤੇ 10 ਕਰੋੜ ਦੇਣ ਵਾਲਾ ਕਿਧਰੇ ਆਕੜੇ ਨਹੀਂ, ਉਹ ਜਿਸ ਨੇ 10 ਦਿੱਤੇ ਨੇ ਤੇਰੀ ਬਰਾਬਰੀ ਤੇ। ਭਾਵਨੀ ਭਗਤ ਭਾਇ ਕੌਡੀ ਅਗਰ ਭਾਗ ਰਾਖੇ, ਤਾਹੇ ਤੇ ਗੁਰ ਸਰਬ ਨਿਧਾਨ ਦਾਨ ਦੇਤਾ। ਉਹਨੇ ਆਪਣਾ ਦਸਵੰਦ ਦਿੱਤਾ। ਇੱਕ ਨਿਰਧਨ ਨੇ ਆਪਣਾ ਧਨ ਦਸਵੰਦ ਦੇ ਦਿੱਤਾ ਹੈ, ਬੜੀ ਮਹਾਨ ਘਟਨਾ ਹੈ, ਬੜੀ ਮਹਾਨ ਘਟਨਾ ਹੈ। ਇੱਕ ਕਰੋੜਾਂਪਤੀ ਨੇ ਆਪਣਾ ਦਸਵੰਦ ਦੇ ਦਿੱਤਾ ਹੈ, ਐਵੇਂ ਤੁੱਛ ਜਿਹੀ ਘਟਨਾ ਹੈ, ਕੁਝ ਵੀ ਨਹੀਂ। ਇਹ ਵੀ ਮੈਂ ਅਰਜ਼ ਕਰ ਦਿਆਂ, ਕੋਈ ਬਹੁਤ ਵੱਡੀ ਗੱਲ ਨਹੀਂ ਹੈ, ਦਸਵੰਦ ਬਰਾਬਰੀ ਹੈ। ਤੋ ਮੂਲ ਗੱਲ, ਮਰਨ ਅਗਰ ਮਨੁੱਖ ਕਬੂਲ ਕਰੇ ਤਾਂ ਧੰਦੇ ਵਿੱਚ ਇਮਾਨਦਾਰੀ ਆ ਜਾਂਦੀ ਹੈ, ਧਨ ਪਾਵਨ ਹੋ ਜਾਂਦਾ ਹੈ। ਜਿਤਨੇ ਚਿਰ ਤੱਕ ਮਨੁੱਖ ਦਾ ਧਨ ਪਾਪ ਹੈ, ਇਸ ਮਨੁੱਖ ਦੇ ਕੋਲ ਧਾਰਮਿਕ ਜੀਵਨ ਨਹੀਂ ਹੋ ਸਕਦਾ। ਕਰਦਾ ਰਵੇ ਪਾਠ, ਜਾਂਦਾ ਰਵੇ ਮੰਦਰ ਮਸਜਿਦ ਗੁਰਦੁਆਰੇ, ਅਗਰ ਧਨ ਦੀ ਬੁਨਿਆਦ ਪਾਪ ਹੈ, ਇਸ ਮਨੁੱਖ ਕੋਲ ਧਾਰਮਿਕ ਜ਼ਿੰਦਗੀ ਨਹੀਂ ਹੋ ਸਕਦੀ, ਹੋ ਹੀ ਨਹੀਂ ਸਕਦੀ। ਹੋਰ ਵੀ ਬੜੇ ਲੰਬੇ ਚੌੜੇ ਖੁਲਾਸੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਮੌਜੂਦ ਨੇ, ਪਰ ਮੈਂ ਸਮੇਂ ਦੀ ਚਾਲ ਨੂੰ ਦੇਖ ਕੇ ਤੁਹਾਡੇ ਸਾਹਮਣੇ ਵਿਚਾਰਾਂ ਰੱਖਣੀਆਂ ਨੇ। ਚੌਪਦਾ ਆਪ ਹੁਣ ਲੜੀਵਾਰ ਜੋ ਹੈ ਸਰਵਨ ਕਰੋ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੋ ਸਾਨੂੰ ਸਮਝਾ ਰਹੇ ਨੇ, ਇੱਕ ਦਫਾ ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸਭਨਾ ਮਰਣਾ ਆਇਆ ਵਿਛੋੜਾ ਸਭਨਾ।
ਸਦੀਵੀ ਵਿਛੋੜਾ ਤੇ ਸਾਰਿਆਂ ਤੇ, ਮੌਤ ਦੀ ਮੌਤ ਮੋਹਰ ਤੇ ਸਾਰਿਆਂ ਤੇ ਲੱਗੀ ਹੋਈ ਹੈ। ਐਸਾ ਤੇ ਕੋਈ ਹੈ ਨਹੀਂ। ਜਨਮ ਤੇ ਹੋ ਗਿਆ, ਉਹ ਤੇ ਗੱਲ ਹੀ ਖਤਮ ਹੋ ਗਈ, ਉਹ ਤੇ ਗੱਲ ਹੀ ਖਤਮ ਹੋ ਗਈ। ਹੁਣ ਜੋ ਕੁਝ ਹੋਣਾ ਹੈ ਉਹ ਤੇ ਮਰਨਾ, ਤੇ ਮਰਨਾ ਵਿਛੋੜ ਦਿੰਦਾ ਹੈ ਪਰਿਵਾਰ ਤੋਂ, ਸੰਸਾਰ ਤੋਂ, ਧਨ ਤੋਂ, ਸੰਪਦਾ ਤੋਂ, ਸਭ ਕੁਝ ਤੋਂ ਤੋੜ ਦਿੰਦਾ ਹੈ। ਇਸ ਨੁਕਤੇ ਨੂੰ ਬੜੇ ਧਿਆਨ ਨਾਲ ਸੁਣਨਾ। ਮੌਤ ਪਰਿਵਾਰ ਤੋਂ, ਸੰਸਾਰ ਤੋਂ, ਪਦਾਰਥਾਂ ਤੋਂ, ਕਮਾਏ ਹੋਏ ਧਨ ਤੋਂ ਤੋੜ ਕੇ ਰੱਖ ਦਿੰਦੀ ਹੈ, ਵਿਛੋੜ ਕੇ ਰੱਖ ਦਿੰਦੀ ਹੈ। ਅਗਰ ਮਨ ਮੌਤ ਕਬੂਲ ਕਰ ਲਵੇ, ਕਬੂਲ ਕਰ ਲਵੇ, ਤੋ ਜੀਵਦਿਆਂ ਜੀ ਐਸਾ ਮਨੁੱਖ ਪਾਪ ਨੂੰ ਛੋੜ ਦਿੰਦਾ ਹੈ। ਛੁੱਟ ਜਾਂਦਾ ਹੈ ਪਾਪ, ਛੁੱਟ ਜਾਂਦਾ ਹੈ ਲੋਭ, ਛੁੱਟ ਜਾਂਦਾ ਹੈ ਹੰਕਾਰ। ਮੌਤ ਤਨ ਤੇ ਆ ਗਈ ਹੈ, ਛੁੱਟ ਜਾਂਦਾ ਹੈ ਪਰਿਵਾਰ, ਵਿਛੋੜਾ ਹੋ ਜਾਂਦਾ ਹੈ। ਛੁੱਟ ਜਾਂਦਾ ਹੈ ਸੰਸਾਰ, ਵਿਛੋੜਾ ਹੋ ਜਾਂਦਾ ਹੈ। ਛੁੱਟ ਜਾਂਦੀ ਹੈ ਧਨ ਸੰਪਦਾ, ਮਹਿਲ ਮਾੜੀਆਂ, ਵਿਛੋੜਾ ਹੋ ਜਾਂਦਾ ਹੈ। ਕਿਧਰੇ ਮਨ ਮੌਤ ਕਬੂਲ ਕਰ ਲਵੇ, ਛੁੱਟ ਜਾਂਦਾ ਹੈ ਹੰਕਾਰ, ਵਿਛੋੜਾ ਹੋ ਜਾਂਦਾ ਹੈ। ਛੁੱਟ ਜਾਂਦਾ ਹੈ ਲੋਭ, ਛੁੱਟ ਜਾਂਦੀ ਹੈ ਵਾਸ਼ਨਾ, ਛੁੱਟ ਜਾਂਦਾ ਹੈ ਸਾਰੇ ਦਾ ਸਾਰਾ ਜੋ ਹੈ ਪਾਪ। ਛੁੱਟ ਗਿਆ ਪਰਿਵਾਰ ਮਰ ਕੇ, ਇਹ ਫਿਰ ਜਨਮ ਲਏਗਾ, ਫਿਰ ਕਿਸੇ ਪਰਿਵਾਰ ਨਾਲ ਜੁੜੇਗਾ, ਜੁੜੇਗਾ। ਛੁੱਟ ਗਿਆ ਹੰਕਾਰ, ਇਹ ਮਨ ਹੁਣ ਨਿਰੰਕਾਰ ਦੇ ਚ ਲੀਨ ਹੋ ਕੇ ਨਿਰੰਕਾਰ ਦਾ ਰੂਪ ਹੋਵੇਗਾ।
ਪਰਿਵਾਰ ਛੁੱਟਿਆ ਫਿਰ ਮਿਲੇਗਾ, ਬਾਰ ਬਾਰ ਮਿਲੇਗਾ। ਜਮ ਜਮ ਮਰੇ ਮਰੇ ਫਿਰ ਜੰਮੇ, ਬਹੁਤ ਸਜ਼ਾਏ ਪਿਆ ਦੇ ਸਲੰਮੇ। ਮਨ ਨੇ ਮਰਨਾ ਕਬੂਲ ਕਰ ਲਿਆ, ਬਸ ਜਿਸ ਦਿਨ ਕਬੂਲ ਕਰੇ ਮਨ ਦੀ ਮੌਤ ਹੋ ਜਾਂਦੀ ਹੈ। ਫਿਰ ਕੁਝ ਛੁੱਟਦਾ ਹੈ, ਛੁੱਟਦਾ ਹੈ, ਹੰਕਾਰ ਛੁੱਟ ਜਾਂਦਾ ਹੈ, ਲੋਭ ਛੁੱਟ ਜਾਂਦਾ ਹੈ, ਵਾਸ਼ਨਾ ਛੁੱਟ ਜਾਂਦੀ ਹੈ, ਸਾਰੇ ਦੇ ਸਾਰੇ ਪਾਪ ਛੁੱਟ ਜਾਂਦੇ ਨੇ, ਅਨਰਥ ਛੁੱਟ ਜਾਂਦਾ ਹੈ। ਮਰ ਕੇ ਮਨੁੱਖ ਸਰੀਰਕ ਮੌਤ ਮਰ ਕੇ ਫਿਰ ਪਰਿਵਾਰ ਨਾਲ ਜੁੜ ਜਾਂਦਾ ਹੈ, ਕਿਸੇ ਹੋਰ ਪਰਿਵਾਰ ਨਾਲ ਜਨਮ ਲੈ ਕੇ। ਮਨ ਜਦ ਮਰਨਾ ਕਬੂਲ ਕਰਦਾ ਹੈ, ਮਰ ਕੇ ਨਿਰੰਕਾਰ ਦੇ ਚ ਲੀਨ ਹੋ ਜਾਂਦਾ ਹੈ, ਨਿਰੰਕਾਰ ਦਾ ਰੂਪ ਹੋ ਜਾਂਦਾ ਹੈ, ਪਰਮਾਤਮਾ ਦਾ ਜੋ ਹੈ ਰੂਪ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਨੇ ਇਹ ਸੰਸਾਰ ਦਾ ਪਰਿਵਾਰ ਦਾ ਵਿਛੋੜਾ ਸਾਰਿਆਂ ਤੇ ਲਿਖਿਆ ਹੋਇਆ ਹੈ, ਕਿਉਂਕਿ ਮਰਨ ਦੀ ਮੋਹਰ ਸਾਰਿਆਂ ਤੇ ਲੱਗੀ ਹੋਈ ਹੈ। ਹਾਂਜੀ।
ਛੋ ਜਾਏ ਸਿਆਣਿਆ ਆਗਾ ਮਿਲਣ ਕਿਨਾਹਾ।
ਚੰਗੇ ਤੋਂ ਚੰਗੇ ਅਨੁਭਵੀ ਸਿਆਣੇ ਕੋਲ ਇਹ ਪੁੱਛ ਲਓ, ਇਹ ਤਨ ਕਰਕੇ ਮਰਿਆ, ਇਹ ਪ੍ਰਮਾਤਮਾ ਨੂੰ ਮਿਲੇਗਾ? ਕਤਈ ਨਹੀਂ, ਕਤਈ ਨਹੀਂ। ਪੁੱਛ ਲਓ ਕਿਸੇ ਸਿਆਣੇ ਕੋਲ। ਮਹਾਰਾਜ ਇਹ ਕਹਿ ਰਹੇ ਨੇ, ਮਨ ਮਰ ਕੇ ਪਰਮਾਤਮਾ ਨੂੰ ਮਿਲਦਾ ਹੈ, ਤਨ ਮਰ ਕੇ ਪਰਮਾਤਮਾ ਨੂੰ ਨਹੀਂ ਮਿਲਦਾ, ਕਤਈ ਨਹੀਂ। ਫਿਰ ਅੱਗੋਂ ਫਿਰ ਪਰਿਵਾਰ ਮਿਲ ਜਾਂਦਾ ਹੈ, ਫਿਰ ਸੰਸਾਰ ਮਿਲ ਜਾਂਦਾ ਹੈ, ਫਿਰ ਇਹੀ ਛਲ ਫਰੇਬ, ਇਹੀ ਸਭ ਕੁਝ।